ਲਓ ਜੀ, ਸੜਕ ਸੁਰੱਖਿਆ ਫੋਰਸ ਵਾਲੀਆਂ 8 ਗੱਡੀਆਂ ਰੂਪਨਗਰ ਜ਼ਿਲ੍ਹੇ ਵਿੱਚ ਵੀ ਪਹੁੰਚ ਚੁੱਕੀਆਂ ਹਨ। ਇਹ ਗੱਡੀਆਂ ਚਾਰ ਚਾਰ ਮੁਲਾਜ਼ਮਾਂ ਦੇ ਨਾਲ ਆਪੋ ਆਪਣੇ ਰੂਟ ਦੇ ਉੱਪਰ ਤਾਇਨਾਤ ਹੋ ਚੁੱਕੀਆਂ ਹਨ ਅਤੇ ਇਹਨਾਂ ਗੱਡੀਆਂ ਦੇ ਵਿੱਚ ਚਾਰ ਮੁਲਾਜ਼ਮ ਵੱਖ-ਵੱਖ 8-8 ਘੰਟੇ ਦੀ ਤਿੰਨ ਸ਼ਿਫਟਾਂ ਦੇ ਉੱਤੇ ਲੋਕਾਂ ਦੀ ਸੇਵਾ ਦੇ ਲਈ 24 ਘੰਟੇ ਤਤਪਰ ਅਤੇ ਤਿਆਰ ਬਰ ਤਿਆਰ ਰਹਿਣਗੇ। ਰੂਪਨਗਰ ਤੋਂ ਨੂਰਪੁਰਵੇਦੀ ਦੇ ਰੂਟ ਦੇ ਉੱਪਰ ਇੰਚਾਰਜ ਗੁਰਵਿੰਦਰ ਸਿੰਘ ਆਪਣੇ ਤਿੰਨ ਹੋਰ ਸਾਥੀ ਮੁਲਾਜ਼ਮਾਂ ਦੇ ਨਾਲ ਆਪਣੀ ਡਿਊਟੀ ਦੇ ਉੱਪਰ ਤਾਇਨਾਤ ਹੋ ਚੁੱਕੇ ਹਨ। ਇੰਚਾਰਜ ਗੁਰਵਿੰਦਰ ਸਿੰਘ ਨੇ ਕਿਹਾ ਕਿ ਸਰਕਾਰ ਵੱਲੋਂ ਲਗਾਈ ਗਈ ਡਿਊਟੀ ਦੇ ਮੁਤਾਬਕ ਉਹ ਲੋਕਾਂ ਦੀ ਸੇਵਾ ਕਰਨਗੇ ਅਤੇ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਉਣਗੇ। ਹਾਂਜੀ ਗੁਰਵਿੰਦਰ ਜੀ, ਆਪਣੇ ਜ਼ਿਲ੍ਹੇ 'ਚ ਕਿੰਨੀਆਂ ਗੱਡੀਆਂ ਆਈਆਂ? ਤੁਹਾਡੀ ਗੱਡੀ ਕਿੱਥੋਂ ਕਿੱਥੇ ਤੱਕ ਚੱਲਣੀ, ਕਿੰਨਾ ਕੁ ਰੂਟ ਹੈ, ਕਿਹੜੇ ਕਿਹੜੇ ਤੁਸੀਂ ਕੰਮ ਕਰਨੇ ਹੈਗੇ?
ਸਾਡੇ ਰੋਪੜ ਜ਼ਿਲ੍ਹੇ 'ਚ ਅੱਠ ਗੱਡੀਆਂ ਆਈਆਂ ਜੀ ਟੋਟਲ। ਸਾਡਾ ਰੂਟ ਹੈ ਰੋਪੜ ਹੈੱਡ ਤੋਂ ਲੈ ਕੇ ਨੂਰਪੁਰ ਬੇਦੀਆਂ ਤੱਕ 30 ਕਿਲੋਮੀਟਰ ਦਾ ਜੀ। ਠੀਕ ਹੈ ਜੀ। ਕਿਸੇ ਗੱਡੀ ਦਾ ਘੱਟ ਹੈ ਜੀ ਰੂਟ, ਕਿਸੇ ਦੇ ਕੋਲ 10 ਆ ਜੀ, ਕਿਸੇ ਕੋਲ 30 ਆ, ਕਿਸੇ ਕੋਲ ਵੱਧ ਵੀ ਹੈਗਾ ਜੀ ਰੂਟ। ਤੇ ਟੋਟਲ ਮੇਰੇ ਨਾਲ ਤਿੰਨ ਮੁਲਾਜ਼ਮ ਲਾਏ ਵੇ ਆ ਜੀ। ਠੀਕ ਹੈ ਜੀ। ਕਿਸੇ ਹਾਂ ਚਾਰ ਮੇਰੇ ਟੋਟਲ ਚਾਰ ਮੇਰੇ ਨਾਲ। ਤੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਪਹੁੰਚਦੀ ਆ ਜਾਂ ਕੋਈ ਬੈਕ ਤੇ ਆ ਰਿਹਾ ਜਾਂ ਕੋਈ ਆਮ ਪੈਗ, ਤਾਂ ਸਾਨੂੰ ਕੋਈ ਜਾਂ ਸੈੱਟ ਬਾਕੀ ਟਾਕੀ ਤੇ ਮੈਸੇਜ ਆਊਗਾ ਜਾਂ ਸਾਨੂੰ ਫੋਨ ਆਊਗਾ ਜਾਂ ਅਸੀਂ ਆਪਣੀ ਨਿਗਰਾਨੀ ਰੱਖਾਂਗੇ ਇਸ ਰੋਡ ਤੇ, ਅਸੀਂ ਉੱਥੇ ਤੁਰੰਤ ਰਿਪੋਰਟ ਕਰਨਗੇ ਜੀ। ਜਦੋਂ ਕਿਸੇ ਨੂੰ ਕੋਈ ਦੁੱਖ ਤਕਲੀਫ ਆਈ ਤਾਂ ਅਸੀਂ ਖੜ੍ਹੇ ਆ ਜੀ।
ਕਰਾਂ ਫਿਰ ਸ਼ੋਅ? ਹਾਂ, ਮੈਂ ਕਰਦਾ।
ਲਓ ਜੀ, ਸੜਕ ਸੁਰੱਖਿਆ ਫੋਰਸ ਵਾਲੀਆਂ 8 ਗੱਡੀਆਂ ਰੂਪਨਗਰ ਜ਼ਿਲ੍ਹੇ ਵਿੱਚ ਵੀ ਪਹੁੰਚ ਚੁੱਕੀਆਂ ਹਨ। ਇਹ ਗੱਡੀਆਂ ਚਾਰ ਚਾਰ ਮੁਲਾਜ਼ਮਾਂ ਦੇ ਨਾਲ ਆਪੋ ਆਪਣੇ ਰੂਟ ਦੇ ਉੱਪਰ ਤਾਇਨਾਤ ਹੋ ਚੁੱਕੀਆਂ ਹਨ ਅਤੇ ਇਹਨਾਂ ਗੱਡੀਆਂ ਦੇ ਵਿੱਚ ਚਾਰ ਮੁਲਾਜ਼ਮ ਵੱਖ-ਵੱਖ 8-8 ਘੰਟੇ ਦੀ ਤਿੰਨ ਸ਼ਿਫਟਾਂ ਦੇ ਉੱਤੇ ਲੋਕਾਂ ਦੀ ਸੇਵਾ ਦੇ ਲਈ 24 ਘੰਟੇ ਤਤਪਰ ਅਤੇ ਤਿਆਰ ਬਰ ਤਿਆਰ ਰਹਿਣਗੇ। ਰੂਪਨਗਰ ਤੋਂ ਨੂਰਪੁਰਵੇਦੀ ਦੇ ਰੂਟ ਦੇ ਉੱਪਰ ਇੰਚਾਰਜ ਗੁਰਵਿੰਦਰ ਸਿੰਘ ਆਪਣੇ ਤਿੰਨ ਹੋਰ ਸਾਥੀ ਮੁਲਾਜ਼ਮਾਂ ਦੇ ਨਾਲ ਆਪਣੀ ਡਿਊਟੀ ਦੇ ਉੱਪਰ ਤਾਇਨਾਤ ਹੋ ਚੁੱਕੇ ਹਨ। ਇੰਚਾਰਜ ਗੁਰਵਿੰਦਰ ਸਿੰਘ ਨੇ ਕਿਹਾ ਕਿ ਸਰਕਾਰ ਵੱਲੋਂ ਲਗਾਈ ਗਈ ਡਿਊਟੀ ਦੇ ਮੁਤਾਬਕ ਉਹ ਲੋਕਾਂ ਦੀ ਸੇਵਾ ਕਰਨਗੇ ਅਤੇ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਉਣਗੇ। ਹਾਂਜੀ ਗੁਰਵਿੰਦਰ ਜੀ, ਆਪਣੇ ਜ਼ਿਲ੍ਹੇ 'ਚ ਕਿੰਨੀਆਂ ਗੱਡੀਆਂ ਆਈਆਂ? ਤੁਹਾਡੀ ਗੱਡੀ ਕਿੱਥੋਂ ਕਿੱਥੇ ਤੱਕ ਚੱਲਣੀ, ਕਿੰਨਾ ਕੁ ਰੂਟ ਹੈ, ਕਿਹੜੇ ਕਿਹੜੇ ਤੁਸੀਂ ਕੰਮ ਕਰਨੇ ਹੈਗੇ?
ਸਾਡੇ ਰੋਪੜ ਜ਼ਿਲ੍ਹੇ 'ਚ ਅੱਠ ਗੱਡੀਆਂ ਆਈਆਂ ਜੀ ਟੋਟਲ। ਸਾਡਾ ਰੂਟ ਹੈ ਰੋਪੜ ਹੈੱਡ ਤੋਂ ਲੈ ਕੇ ਨੂਰਪੁਰ ਬੇਦੀਆਂ ਤੱਕ 30 ਕਿਲੋਮੀਟਰ ਦਾ ਜੀ। ਠੀਕ ਹੈ ਜੀ। ਕਿਸੇ ਗੱਡੀ ਦਾ ਘੱਟ ਹੈ ਜੀ ਰੂਟ, ਕਿਸੇ ਦੇ ਕੋਲ 10 ਆ ਜੀ, ਕਿਸੇ ਕੋਲ 30 ਆ, ਕਿਸੇ ਕੋਲ ਵੱਧ ਵੀ ਹੈਗਾ ਜੀ ਰੂਟ। ਤੇ ਟੋਟਲ ਮੇਰੇ ਨਾਲ ਤਿੰਨ ਮੁਲਾਜ਼ਮ ਲਾਏ ਵੇ ਆ ਜੀ। ਠੀਕ ਹੈ ਜੀ। ਕਿਸੇ ਹਾਂ ਚਾਰ ਮੇਰੇ ਟੋਟਲ ਚਾਰ ਮੇਰੇ ਨਾਲ। ਤੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਪਹੁੰਚਦੀ ਆ ਜਾਂ ਕੋਈ ਬੈਕ ਤੇ ਆ ਰਿਹਾ ਜਾਂ ਕੋਈ ਆਮ ਪੈਗ, ਤਾਂ ਸਾਨੂੰ ਕੋਈ ਜਾਂ ਸੈੱਟ ਬਾਕੀ ਟਾਕੀ ਤੇ ਮੈਸੇਜ ਆਊਗਾ ਜਾਂ ਸਾਨੂੰ ਫੋਨ ਆਊਗਾ ਜਾਂ ਅਸੀਂ ਆਪਣੀ ਨਿਗਰਾਨੀ ਰੱਖਾਂਗੇ ਇਸ ਰੋਡ ਤੇ, ਅਸੀਂ ਉੱਥੇ ਤੁਰੰਤ ਰਿਪੋਰਟ ਕਰਨਗੇ ਜੀ। ਜਦੋਂ ਕਿਸੇ ਨੂੰ ਕੋਈ ਦੁੱਖ ਤਕਲੀਫ ਆਈ ਤਾਂ ਅਸੀਂ ਖੜ੍ਹੇ ਆ ਜੀ।
ਕਰਾਂ ਫਿਰ ਸ਼ੋਅ? ਹਾਂ, ਮੈਂ ਕਰਦਾ।